ਜ਼ਿੰਦਗੀ ਏਕ ਸੁਹਾਨਾ ਸਫ਼ਰ ਹੈ, ਜ਼ਿੰਦਗੀ ਏਕ ਸੁਹਾਨਾ ਸਫ਼ਰ ਹੈ, ਅਗਰ ਸਾਥ ਏਕ ਮਨ ਚਾਹਾ ਹਮ ਸਫ਼ਰ ਹੈ। ਜ਼ਿੰਦਗੀ ਦੇ ਰਸਤੇ ਕੱਟ ਜਾਂਦੇ ਆ ਜੇ ਤੁਹਾਡਾ ਸਾਥੀ ਨਾਲ ਚੰਗਾ ਨਾ, ਤੇ ਤੁਹਾਨੂੰ ਸਫ਼ਰ ਵੀ ਭੁੱਲ ਜਾਂਦਾ। ਆਪਾਂ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਯਮਨਾ ਐਕਸਪ੍ਰੈੱਸ ਹਾਈਵੇ ਦੇ, ਜਿਹੜੀ ਨੋਇਡਾ ਤੋਂ ਚੱਲ ਕੇ ਆਗਰੇ ਤੱਕ ਜਾਂਦੀ ਹੈ ਸੜਕ। ਉਸ ਸੜਕ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਉਸ ਸੜਕ ਦੇ ਉੱਤੇ ਨਾ ਤਾਂ ਕੋਈ ਸਾਈਕਲ ਵਾਲਾ ਜਾ ਸਕਦਾ, ਨਾ ਕੋਈ ਰੇਹੜੀ ਵਾਲਾ ਜਾ ਸਕਦਾ, ਨਾ ਕੋਈ ਟਰਾਲੀ ਟਰੈਕਟਰ ਜਾ ਸਕਦਾ। ਅਤੇ ਇਸ ਸੜਕ ਦੇ ਉੱਤੇ ਕਦੇ ਸਪੀਡ 120 ਵੀ ਹੋ ਜਾਂਦੀ ਆ, ਕਦੇ 110 ਵੀ ਹੋ ਜਾਂਦੀ ਆ, ਕਦੇ 90 ਵੀ ਹੋ ਜਾਂਦੀ ਆ, ਕਦੇ 70 ਵੀ ਹੋ ਜਾਂਦੀ ਆ। ਸਮੇਂ ਦੇ ਮੁਤਾਬਕ ਇੱਥੇ ਸਪੀਡ ਆ ਜਿਹੜੀ ਵੱਧਦੀ ਘੱਟਦੀ ਰਹਿੰਦੀ ਆ। ਇਹ ਉਹੀ ਹਾਈਵੇ ਆ ਜਿੱਥੇ ਅੱਜ ਤੋਂ 9 ਸਾਲ ਪਹਿਲਾਂ
The Indian Air Force today achieved the feat that it had been aspiring to for some time now. IAF's Mirage 2000 successfully landed at the Yamuna Expressway this morning as
Uttar Pradesh में मथुरा के pass Yamuna expressway पर एयरफोर्स के विमान की लैंडिंग की गई। सुबह 6:45 पर एयरफोर्स का विमान expressway पर, क्योंकि ऐसी चीजें जो है वो कम ही देखने को मिलती है और खासकर इंडिया में।
इंटरेस्टिंग ना, दो बार उतरा।
क्या ऐसे रोड इंडिया में है जहां पर विमान को उतारा जाए, लेकिन यहां पर उतारा गया यमुना एक्सप्रेसवे पर।
ਯਮਨਾ ਐਕਸਪ੍ਰੈਸ ਵੱਲ ਨੂੰ ਆਪਾਂ ਹੁਣ ਚੱਲੀਏ। ਜਿਹੜਾ ਯਮਨਾ ਐਕਸਪ੍ਰੈੱਸ ਹਾਈਵੇ ਆ, ਉਹਦੇ ਬਾਰੇ ਆਪਾਂ ਕਰੀਏ ਦੋ ਕੁ ਗੱਲਾਂ। ਅਤੇ ਯਮਨਾ ਐਕਸਪ੍ਰੈਸ ਜਿਹੜਾ ਹਾਈਵੇ ਆ, ਇਹ ਭਾਰਤ ਦੇ ਜਿਹੜੇ ਪਹਿਲੇ ਹਾਈਵੇ ਬਣੇ ਆ ਉਹਨਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਅਤੇ 2012 ਦੇ ਵਿੱਚ ਇਹ ਬਣ ਗਿਆ ਸੀ। ਜਿਹੜੇ jp group ਆ, ਜਿਹੜੀ ਸੀਮੈਂਟ ਬਣਾਉਂਦੀ ਆ ਇੱਕ ਕੰਪਨੀ jp group, ਉਹਨਾਂ ਵੱਲੋਂ ਇਹ ਬਣਾਇਆ ਗਿਆ ਅਤੇ 13,000 ਕਰੋੜ ਰੁਪਈਆ ਜਿਹੜਾ ਵਾ ਇਹਦੇ 'ਤੇ ਲੱਗਿਆ। ਅਤੇ ਇਸ ਰੋਡ ਦੇ ਉੱਤੇ ਇਸ ਵਕਤ ਆਪਾਂ ਹੈਗੇ ਆ ਨੋਇਡਾ ਦੇ ਵਿੱਚ ਮਯੂਰ ਵਿਹਾਰ ਦੇ ਕੋਲੇ, ਫਿਲਮ ਸਿਟੀ ਦੇ ਕੋਲੇ, ਅਤੇ ਅੱਗੇ ਜਾ ਕੇ ਨੋਇਡਾ ਦਾ ਪਰੀ ਚੌਂਕ ਆਊਗਾ, ਜਿੱਥੋਂ ਆਪਾਂ ਇਹ ਹਾਈਵੇ ਆਪਾਂ ਫੜ ਲੈਣਾ ਅਤੇ ਫਿਰ ਆਪਾਂ ਰਸਤੇ 'ਚ ਕਰਦੇ ਹਾਂ ਗੱਲਾਂ। ਨੋਇਡਾ ਦੇ ਵਿੱਚ ਆਪਾਂ ਪਹੁੰਚ ਗਏ। ਹੁਣ ਅੱਗੇ ਪਰੀ ਚੌਂਕ ਤੋਂ ਆਪਾਂ ਟਰਨ ਲੈ ਲੈਣਾ ਯਮਨਾ ਐਕਸਪ੍ਰੈੱਸ ਹਾਈਵੇ 'ਤੇ। ਅਤੇ ਤੁਹਾਨੂੰ ਸਟਾਰਟਿੰਗ ਦੇ ਵਿੱਚ ਵੀਡੀਓ ਦੇ ਵਿੱਚ ਡਰੋਨ ਸ਼ਾਟ ਦਿਖਾਏ ਸੀ ਵੀ ਕਿੱਦਾਂ ਦੀਆਂ ਇਹ ਸੜਕਾਂ ਨੇ, ਕਿੰਨੀਆਂ ਸੋਹਣੀਆਂ ਨੇ, ਕਿੰਨੀ ਸਪੀਡ 'ਤੇ ਅਸੀਂ ਜਾ ਸਕਦੇ ਹਾਂ ਅਤੇ ਆਦਮੀ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਇੱਥੇ ਮਿਲ ਸਕਦੀਆਂ ਨੇ। ਮਤਲਬ ਕਿ ਬੰਦੇ ਦਾ ਜੇ ਅਗਰ ਤੇਲ ਮੁੱਕ ਗਿਆ ਗੱਡੀ 'ਚੋਂ ਅਤੇ ਚਲੋ ਜੁਰਮਾਨਾ ਤਾਂ ਬਣਦਾ, ਵੈਸੇ ਉਹ ਬੰਦੇ ਦੀ ਆਪਦੀ ਗਲਤੀ ਆ, ਕਿਸੇ ਕਾਰਨ ਮੁੱਕ ਗਿਆ ਤਾਂ ਹਾਈਵੇ ਵਾਲੇ ਤੁਹਾਡੀ ਗੱਡੀ ਨੂੰ ਤੇਲ ਪਾ ਕੇ ਜਾਣਗੇ। ਜੇ ਤੁਹਾਡੀ ਗੱਡੀ ਦਾ ਐਮਰਜੈਂਸੀ ਚਾਰਜ ਮੁੱਕ ਗਿਆ ਤਾਂ ਹਾਈਵੇ ਵਾਲੇ ਤੁਹਾਡੀ ਗੱਡੀ ਨੂੰ ਚਾਰਜ ਕਰਨਗੇ। ਜੇ ਭਿਆਨਕ ਐਕਸੀਡੈਂਟ ਹੋ ਗਿਆ, ਜੇ ਹਾਈਵੇ ਵਾਲਿਆਂ ਨੂੰ ਲੱਗਿਆ ਕਿ ਇੱਥੇ ਹੈਲੀਕਾਪਟਰ ਬੁਲਾਉਣ ਦੀ ਲੋੜ ਹੈਗੀ ਆ, ਤਾਂ ਉਹ ਤੁਹਾਨੂੰ ਹੈਲੀਕਾਪਟਰ ਪ੍ਰੋਵਾਈਡ ਕਰਨਗੇ, ਹੈਲੀਕਾਪਟਰ ਦੀ ਐਂਬੂਲੈਂਸ। ਅਤੇ ਦੂਜੀ ਐਂਬੂਲੈਂਸ ਆ ਜਿਹੜੀ ਹਰ 20-25 ਕਿਲੋਮੀਟਰ 'ਤੇ ਖੜ੍ਹੀ ਆ। ਅਤੇ ਆਪਾਂ ਚੱਲਦੇ ਹਾਂ ਸਫ਼ਰ 'ਚ, ਫਿਰ ਕਰਦੇ ਹਾਂ ਅਗਲੀਆਂ ਗੱਲਾਂ। ਇਸ ਹਾਈਵੇ 'ਤੇ ਸਰਦੀਆਂ ਦੇ ਵਿੱਚ ਜਿਹੜੀ ਸਪੀਡ ਲਿਮਿਟ ਆ ਉਹ 75 ਕਰ ਦਿੱਤੀ ਜਾਂਦੀ ਆ ਅਤੇ ਗਰਮੀਆਂ ਦੇ ਵਿੱਚ 100 ਕਰ ਦਿੱਤੀ ਜਾਂਦੀ ਆ। ਅਤੇ ਦੂਜੀ ਗੱਲ ਕਿ ਮੰਨ ਲਓ ਕਿ ਗੱਡੀ ਦਾ ਟਾਇਰ ਫਟ ਗਿਆ ਜਾਂ ਗੱਡੀ ਦਾ ਕੋਈ ਅਜਿਹਾ ਨੁਕਸਾਨ ਹੋ ਗਿਆ ਕਿ ਗੱਡੀ ਸਟਾਰਟ ਨਹੀਂ ਹੋ ਰਹੀ, ਤਾਂ ਇੱਥੋਂ ਤੁਹਾਨੂੰ ਗੱਡੀ ਟੋਅ ਕਰਕੇ ਕਿਸੇ ਨਾ ਕਿਸੇ ਮਕੈਨਿਕ ਤੱਕ ਛੱਡ ਕੇ ਜਾਊਗੀ। ਅਤੇ ਇੱਕ ਹੋਰ ਗੱਲ ਕਿ ਹਰ 20 ਕਿਲੋਮੀਟਰ ਬਾਅਦ ਜਾਂ 30 ਕਿਲੋਮੀਟਰ ਬਾਅਦ ਇੱਕ ਐਗਜ਼ਿਟ ਬਣਿਆ ਹੋਇਆ, ਜਿੱਥੇ ਜੋ ਸੜਕ ਤੋਂ ਹਟਵਾਂ ਵਾ, ਜਿੱਥੇ ਆਪਾਂ ਇੱਕ ਟਰਨ ਮੁੜ ਜਾਣਾ ਅਤੇ ਅੰਦਰਲੇ ਪਾਸੇ ਕਹਿ ਲਓ ਵੀ ਕਈ ਦੁਕਾਨਾਂ, ਕਈ ਢਾਬੇ, ਕਈ ਬ੍ਰੈਂਡਡ ਜਿਹੜੇ ਖਾਣ ਵਾਲੀਆਂ ਚੀਜ਼ਾਂ ਜਿਵੇਂ KFC ਵਗੈਰਾ। ਹਰ 30-40 ਕਿਲੋਮੀਟਰ ਬਾਅਦ ਤੁਹਾਨੂੰ ਇੱਕ ਸਾਈਡ 'ਤੇ ਐਗਜ਼ਿਟ ਮਿਲ ਜਾਊਗਾ। ਪਰ ਇਸ ਸੜਕ ਦੇ ਉੱਤੇ ਨਾ ਤਾਂ ਆਪਾਂ ਬਿਨਾਂ ਮਤਲਬ ਤੋਂ ਖੜ੍ਹ ਸਕਦੇ ਹਾਂ, ਨਾ ਹੀ ਇਸ ਸੜਕ ਦੇ ਉੱਤੇ ਕੋਈ ਦੁਕਾਨਦਾਰੀ ਕੋਈ ਬੰਦਾ ਕਰ ਸਕਦਾ। ਅਤੇ ਇਹ 165 ਕਿਲੋਮੀਟਰ ਦਾ ਰਸਤਾ ਜਿਹੜਾ ਨੋਇਡਾ ਤੋਂ ਲੈ ਕੇ ਆਗਰੇ ਤੱਕ ਜਾਂਦਾ, ਅਤੇ ਇਹਦੇ ਉੱਤੇ ਜਿਹੜਾ ਟੋਲ ਆ ਪਰ ਕਿਲੋਮੀਟਰ 2 ਰੁਪਈਏ 95 ਪੈਸੇ ਤੁਹਾਨੂੰ ਪਰ ਕਿਲੋਮੀਟਰ ਦਾ ਟੋਲ ਦੇਣਾ ਪੈਣਾ ਇੱਥੇ। ਅਤੇ ਇਸ ਕਰਕੇ ਇਹ ਮਹਿੰਗਾ ਵੀ ਬਹੁਤ ਆ, ਪਰ ਇਹ ਜਿਹੜਾ ਇਹ ਕਹਿ ਲਓ ਵੀ ਹਾਈਵੇ ਆ, ਇਹ ਤੁਹਾਨੂੰ ਦਿਖਾਉਣਾ ਬਹੁਤ ਜ਼ਰੂਰੀ ਸੀ। ਅਤੇ ਹੋਰ ਕਰਦੇ ਹਾਂ ਗੱਲਾਂ, ਜਿਉਂ-ਜਿਉਂ ਯਾਦ ਆਉਂਦੀਆਂ ਤਿਉਂ-ਤਿਉਂ ਵੀਡੀਓ ਵੀ ਦੇਖੋ। ਯਮਨਾ ਐਕਸਪ੍ਰੈਸ ਬਣਾਇਆ ਕਿਉਂ ਗਿਆ? JP group ਨੇ ਕਿਉਂ ਪੈਸੇ ਲਾਏ? ਕਿਉਂਕਿ ਇਹ ਉਹ ਸੜਕ ਆ ਜਿਹੜੀ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਤੋਂ ਜਿੰਨੇ ਵੀ ਟੂਰਿਸਟ ਆਉਂਦੇ ਆ, ਮੰਨ ਲਓ ਕਿ ਇੰਡੀਆ ਦੇ ਵਿੱਚ 1000 ਟੂਰਿਸਟ ਆਉਂਦਾ ਤਾਂ 990 ਟੂਰਿਸਟ ਆ ਜਿਹੜੇ ਉਹ ਆਗਰੇ ਨੂੰ ਲਾਜ਼ਮੀ ਦੇਖਣ ਜਾਂਦੇ ਆ, ਜਾਣੀ ਕਿ tajmahel ਜ਼ਰੂਰ ਦੇਖਣ ਜਾਂਦੇ ਆ। ਇਸ ਕਰਕੇ ਇਹ ਜਿਹੜਾ ਟੋਲ ਆ, ਇਹ ਜਿਹੜਾ ਹਾਈਵੇ ਆ, ਐਕਸਪ੍ਰੈਸ ਹਾਈਵੇ ਆ, ਇਹ ਇਸੇ ਤਰੀਕੇ ਤਾਂ ਬਣਾਇਆ ਗਿਆ। ਰਸਤੇ ਹੋਰ ਵੀ ਆ, ਬਿਨਾਂ ਟੋਲ ਤੋਂ ਵੀ ਹੈਗੇ ਆ, ਘੱਟ ਟੋਲ ਤੋਂ ਵੀ ਹੈਗੇ ਆ। ਇੱਥੇ ਤੱਕ ਅਪਰੋਕਸੀਮੇਟ ਜਾਣੀ ਕਿ 500 ਰੁਪਈਆ ਟੋਲ ਲੱਗ ਗਿਆ, ਜਿਹੜਾ ਜਾਣੀ ਕਿ ਯਾਦ। ਇੱਥੇ ਆ ਕੇ ਨਾ ਜਿਹੜਾ ਜਿਉਂ ਹੀ ਟੋਲ ਕ੍ਰੋਸ ਕੀਤਾ, ਇੱਥੇ ਆ ਕੇ 10 ਲੇਨ ਚੌੜੀ ਸੜਕ ਹੋ ਗਈ। ਜਾਣੀ ਕਿ ਕਹਿ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਸੜਕ 'ਤੇ ਜਾਮ ਲੱਗਣਾ ਜਾਣੀ ਕਿ ਇੱਕ ਮੁਸ਼ਕਲ ਗੱਲ ਹੋਊਗੀ। ਅਤੇ 165 ਕਿਲੋਮੀਟਰ ਦਾ ਸਫ਼ਰ ਅਤੇ ਬਹੁਤ ਸੋਹਣਾ ਸਫ਼ਰ ਨਿਕਲਿਆ। ਅਤੇ ਇਸ ਰੋਡ ਦੇ ਉੱਤੇ ਮੈਂ ਕੋਈ ਮੋਟਰਸਾਈਕਲ ਦੇਖਿਆ ਨਹੀਂ, ਅਤੇ ਦੂਜੀ ਗੱਲ ਕਿ ਇਸ ਰੋਡ ਦੇ ਉੱਤੇ ਕੋਈ ਬੱਸ ਵੀ ਚੱਲਦੀ ਦੇਖੀ ਨਹੀਂ, ਜਿੰਨਾ ਕੁ ਸਫ਼ਰ ਕੀਤਾ। ਅਤੇ ਕਰਦੇ ਹਾਂ ਅਗਲੀਆਂ ਗੱਲਾਂ ਅੱਗੇ। ਅਤੇ ਆਹ ਜਿਹੜਾ ਬੋਰਡ ਆ, ਇਹਦੇ ਉੱਤੇ ਡਿਸਪਲੇ ਹੋ ਜਾਂਦਾ ਕਿ ਹੌਲੀ ਚਲਾਓ ਜਾਂ ਤੇਜ਼ ਚਲਾਓ, ਜਾਂ ਅੱਗੇ ਕੋਈ ਵੀ ਵਾਰਨਿੰਗ ਆ, ਐਕਸੀਡੈਂਟ ਹੋਇਆ ਤਾਂ ਇਹਦੇ ਉੱਤੇ ਡਿਸਪਲੇ ਹੋ ਜਾਂਦਾ। ਅਤੇ ਥੋੜ੍ਹੀ ਥੋੜ੍ਹੀ ਦੂਰ ਬਾਅਦ ਕੈਮਰੇ ਲੱਗੇ ਹੋਏ ਆ ਜਿਹੜੇ ਤੁਹਾਨੂੰ ਨਿਰੰਤਰ ਰਿਕਾਰਡ ਕਰਦੇ ਰਹਿੰਦੇ ਆ। ਰਡਾਰ ਲੱਗੀ ਰਹਿੰਦੀ ਆ ਕਿ ਤੁਸੀਂ ਕਿੰਨੇ ਸਮੇਂ ਦੇ ਵਿੱਚ ਕਿਹੜੀ ਰਡਾਰ ਤੋਂ ਕ੍ਰੋਸ ਕੀਤਾ ਅਤੇ ਅਗਲੀ ਰਡਾਰ 'ਤੇ ਤੁਸੀਂ ਇੰਨੀ ਛੇਤੀ ਕਿਵੇਂ ਪਹੁੰਚ ਗਏ, ਇਹ ਵੀ ਉਹ ਹਿਸਾਬ ਕਿਤਾਬ ਲਾ ਲੈਂਦੇ ਆ, ਚਲਾਨ ਵੀ ਭੇਜ ਦਿੰਦੇ ਆ। ਅਤੇ ਇਹ ਜਿਹੜੀ ਸੜਕ ਆ, ਇਹਦੇ ਉੱਤੇ ਆਪਾਂ ਦੇਖਿਆ ਵੀ ਆ ਕਿ ਇਹਦੇ ਉੱਤੇ ਆਪਣੀ ਇੰਡੀਅਨ ਏਅਰ ਫੋਰਸ ਨੇ ਜਹਾਜ਼ ਵੀ ਉਤਾਰ ਕੇ ਦਿਖਾਇਆ ਸੀ ਵੀ ਇਹ ਸੜਕਾਂ ਉਮਰ ਭਰ ਲੰਮੀ ਉਮਰ ਵਾਸਤੇ ਬਣੀਆਂ ਹੋਈਆਂ ਸੜਕਾਂ ਨੇ। ਅਤੇ ਆਪਾਂ ਪਹੁੰਚਣ ਵਾਲੇ ਹੀ ਹਾਂ ਤਕਰੀਬਨ ਆਗਰੇ, ਗੱਲਾਂ ਵੀ ਹੁਣ ਮੁੱਕਣ ਵਾਲੀਆਂ ਹੀ ਆ ਅਤੇ ਤੁਸੀਂ ਵੀਡੀਓ ਦਾ ਆਨੰਦ ਲਓ ਅਤੇ ਆਉਣ ਵਾਲਾ ਹੀ ਆ ਆਗਰਾ, ਆਪਾਂ ਆਗਰੇ ਜਾ ਕੇ ਗੱਲ ਕਰਦੇ ਹਾਂ। ਕਿੰਨਾ ਸਮਾਂ ਲੱਗਿਆ ਇਹ ਵੀ ਦੇਖਦੇ ਹਾਂ ਵੀ ਕਿੰਨੀ ਦੇਰ ਦੇ ਵਿੱਚ ਆਪਾਂ ਨੋਇਡਾ ਤੋਂ 165 ਕਿਲੋਮੀਟਰ ਤੈਅ ਕੀਤੇ। ਬਸ ਪਹੁੰਚ ਗਏ ਆਪਾਂ ਆਗਰੇ, ਉੱਥੇ ਜਾ ਕੇ ਕਰਦੇ ਹਾਂ ਗੱਲ।
ਆਪਾਂ ਨੋਇਡਾ ਤੋਂ ਤਕਰੀਬਨ 2:30 ਵਜੇ ਚੱਲੇ ਸੀ ਦੁਪਹਿਰੇ ਅਤੇ 5 ਕੁ ਵਜੇ ਦੇ ਨੇੜੇ ਤੇੜ ਆਪਾਂ ਆਗਰੇ ਪਹੁੰਚਣ ਵਾਲੇ ਹੈਗੇ ਹਾਂ। 5 ਵਜੇ ਪੂਰੇ ਪਹੁੰਚ ਜਾਂਗੇ। ਅਤੇ ਇਹ ਜਿਹੜਾ ਸਫ਼ਰ ਸੀ ਬਹੁਤ ਵਧੀਆ ਸੀਗਾ। ਇਹਦੇ ਉੱਤੇ ਤੁਹਾਨੂੰ ਕਾਨੂੰਨ ਮੰਨਣੇ ਪੈਣੇ ਆ। ਤੁਸੀਂ ਜਾਣੀ ਕਿ ਬੇਧਿਆਨੇ ਹੋ ਕੇ ਇਸ ਸੜਕ 'ਤੇ ਗੱਡੀ ਨਹੀਂ ਚਲਾ ਸਕਦੇ ਅਤੇ ਇੱਥੇ ਗੱਡੀਆਂ ਬਹੁਤ ਫਾਸਟ ਵੀ ਚੱਲਦੀਆਂ ਨੇ। ਆਪਾਂ ਆਗਰੇ ਪਹੁੰਚ ਗਏ, ਫਿਰ ਕਰਦੇ ਹਾਂ ਅਗਲੀਆਂ ਗੱਲਾਂ। ਜੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਿਓ ਅਤੇ ਜੇ ਤੁਹਾਨੂੰ ਕੋਈ ਵੀਡੀਓ ਚੰਗੀ ਲੱਗਦੀ ਆ ਉਹਨੂੰ ਸ਼ੇਅਰ ਵੀ ਕਰ ਦਿਆ ਕਰੋ ਅਤੇ ਲਾਈਕ ਵੀ ਕਰ ਦਿਆ ਕਰਿਓ। ਧੰਨਵਾਦ ਜੀ।